ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਵਾਲੇ ਦਿਨ ਤੁਸੀਂ ਦਾਲ ਤੇ ਚੌਲ ਦੀ ਇੱਕ ਮੁੱਠ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ 7 ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਆਪਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਦਾਲ ਅਤੇ ਚੌਲ ਦਾ ਐਤਵਾਰ ਵਾਲੇ ਦਿਨ ਇਹ ਕੰਮ ਜੇਕਰ ਤੁਸੀਂ ਕਰ ਲੈਂਦੇ ਹੋ, ਤੁਹਾਡੇ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਸਾਧ ਸੰਗਤ ਜੀ, ਅੱਜ ਦੇ ਇਸ ਵਿਸ਼ੇ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਇੱਕ ਵਾਰ ਨਾ ਇੱਕ ਨਗਰ ਦੇ ਵਿੱਚ, ਉਹ ਨਗਰ ਦੇ ਵਿੱਚ ਆਖਦੇ ਹਨ ਕਿ ਸਾਰੇ ਲੋਕ ਹੀ ਬੜੇ ਸੰਪੰਨ ਸਨ। ਕਹਿ ਲਓ ਕਿ ਉਸ ਸਮੇਂ ਦੇ ਸ਼ਾਹੂਕਾਰ ਤੇ ਸੇਠ ਸਨ। ਉਸ ਨਗਰ ਦੇ ਸ਼ੁਰੂਆਤ ਦੇ ਵਿੱਚ ਇੱਕ ਘਰ ਸੀ ਤੇ ਉਹ ਘਰ ਮੋਚੀ ਦਾ ਸੀ। ਉਹਨੇ ਲੋਕਾਂ ਦੇ ਜੋੜੇ ਗੰਢ ਕੇ ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸੀ। ਉਹਦੇ ਦੋ ਧੀਆਂ ਤੇ ਪੁੱਤਰ ਸਨ ਤੇ ਨਾਲ ਹੀ ਉਹਦੀ ਘਰਵਾਲੀ ਸੀ। ਘਰ ਤੋਂ ਬਾਹਰ ਇੱਕ ਰੁੱਖ ਸੀ। ਆਏ ਗਏ ਮੁਸਾਫਿਰ ਉੱਥੋਂ ਲੰਘਦੇ, ਕਿਸੇ ਦਾ ਜੋੜਾ ਟੁੱਟਿਆ ਹੁੰਦਾ ਤੇ ਉਹ ਗੰਢ ਦਿੰਦਾ, ਉਸ ਨੂੰ ਪੈਸਾ ਟਕਾ ਦੇ ਜਾਂਦੇ। ਹੁਣ ਜਿਹੜੇ ਪਿੰਡ ਦੇ ਸ਼ਾਹੂਕਾਰ ਸਨ, ਕਹਿਣ ਲੱਗੇ ਕਿ ਆਪਣੇ ਕੋਲ ਇੰਨੀ ਜ਼ਮੀਨ ਹੈ, ਇੰਨੀ ਜਾਇਦਾਦ ਹੈ, ਨਗਰ ਵਿੱਚ ਕੋਈ ਵੀ ਐਸਾ ਨਹੀਂ ਜਿਹੜਾ ਸੇਠ ਨਾ ਵੱਜਦਾ ਹੋਵੇ, ਕੱਲਾ ਮੋਚੀ ਹੀ ਹੈ। ਤੇ ਇਹਦੇ ਕਰਕੇ ਆਪਣੇ ਸਾਰੇ ਜਾਣੇ ਆਪਣੇ ਨਗਰ ਨੂੰ ਸ਼ਾਹੂਕਾਰ ਸੇਠਾਂ ਦਾ ਨਗਰ ਨਹੀਂ ਕਿਹਾ ਜਾਂਦਾ। ਜੇ ਆਪਾਂ ਇਹਨੂੰ ਨਗਰ ਤੋਂ ਬਾਹਰ ਹੀ ਕੱਢ ਦਈਏ ਤੇ ਆਪਣਾ ਨਗਰ ਤਾਂ ਵੱਡਾ ਸ਼ਾਹੂਕਾਰਾਂ ਦਾ ਬਣ ਜਾਵੇਗਾ, ਆਪਣੀ ਬੜੀ ਠੁੱਕ ਬਣ ਜਾਵੇਗੀ। ਸਾਰੇ ਜਾਣਿਆਂ ਨੇ ਸਲਾਹ ਕਰ ਲਈ ਤੇ ਫਿਰ ਕੀ ਕੀਤਾ ਜਾਵੇ? ਕਹਿੰਦੇ ਕਿ ਇਹਨੂੰ ਇੱਥੋਂ ਕੱਢ ਦਿੱਤਾ ਜਾਵੇ। ਜਦੋਂ ਅਗਲਾ ਦਿਨ ਹੋਇਆ, ਪੰਚਾਇਤ ਇਕੱਠੀ ਹੋ ਕੇ ਉਸਦੇ ਬੂਹੇ ਅੱਗੇ ਆ ਗਈ। ਉਹਨੂੰ ਜਾ ਕੇ ਆਖਦੇ ਹਨ ਕਿ ਵੇਖ ਭਰਾਵਾ, ਅਸੀਂ ਸਾਰੇ ਸ਼ਾਹੂਕਾਰ ਤੇ ਸੇਠ ਹਾਂ, ਇਕੱਲਾ ਤੂੰ ਹੀ ਸਾਡੇ ਪਿੰਡ ਵਿੱਚ ਮੋਚੀ ਹੈ। ਅਸੀਂ ਚਾਹੁੰਦੇ ਹਾਂ ਤੂੰ ਇਹ ਘਰ ਖਾਲੀ ਕਰਕੇ ਇੱਥੋਂ ਚਲਿਆ ਜਾਵੇਂ। ਉਹ ਕਹਿਣ ਲੱਗਾ, ਜੀ ਇੱਥੇ ਮੇਰਾ ਰੋਜ਼ਗਾਰ ਹੈ, ਇਹ ਮੇਰਾ ਘਰ ਹੈ, ਮੈਂ ਇੱਥੋਂ ਕਿੱਥੇ ਜਾਵਾਂ? ਸਾਰੇ ਨਗਰ ਨੇ ਸਲਾਹ ਕੀਤੀ ਕਿ ਨਗਰ ਤੋਂ ਬਾਹਰ ਇੱਕ ਟਿੱਲਾ ਏ, ਉੱਚੀ ਥਾਂ ਦੇ ਉੱਤੇ, ਉਹ ਸਾਰੀ ਥਾਂ ਇਸ ਨੂੰ ਲਿਖ ਕੇ ਦੇ ਦਿੱਤੀ ਜਾਵੇ ਤੇ ਉੱਥੇ ਚਲਿਆ ਜਾਵੇ। ਹੁਣ ਵਿਚਾਰੇ ਦੀ ਕੀ ਪਹਿਚਾਣ ਸੀ, ਉਹ ਉਹ ਥਾਂ ਲਿਖ ਕੇ ਉਸ ਨੂੰ ਦੇ ਦਿੱਤਾ ਜਾਵੇ। ਉਹਦੇ ਘਰ ਨੂੰ ਸਰਾਂ ਬਣਾ ਦਿੱਤਾ ਗਿਆ। ਹੁਣ ਆਉਂਦੇ ਜਾਂਦੇ ਰਾਹਗੀਰ ਮੁਸਾਫਿਰ ਉੱਥੇ ਰੁਕਦੇ, ਉਹਨਾਂ ਦੇ ਲੰਗਰ ਪ੍ਰਸ਼ਾਦੇ ਦੀ ਉੱਥੋਂ ਹੀ ਹੁਣ ਵਿਵਸਥਾ ਕਰ ਦਿੱਤੀ ਜਾਂਦੀ।
ਹੁਣ ਜਿੱਥੇ ਉਹਨੂੰ ਟਿੱਲਾ ਦਿੱਤਾ ਗਿਆ ਸੀ ਨਾ, ਉਹ ਪਥਰੀਲਾ ਸੀ, ਧਰਤੀ ਤੋਂ ਬਹੁਤ ਜ਼ਿਆਦਾ ਉੱਚਾ ਸੀ। ਕੰਮ ਮੋਚੀ ਦਾ ਹੀ ਆਉਂਦਾ ਸੀ, ਹੋਰ ਕੋਈ ਵੀ ਕੰਮ ਨਹੀਂ ਸੀ ਆਉਂਦਾ ਉਸਨੂੰ। ਇੰਨੀ ਉੱਚੀ ਚੜ੍ਹ ਕੇ ਕੌਣ ਉਹਦੇ ਕੋਲ ਜੁੱਤੇ ਗੰਢਵਾਉਣ ਆਉਂਦਾ? ਵਿਚਾਰਿਆਂ ਦੇ ਕੋਲ ਕੋਈ ਵੀ ਕੰਮ ਨਹੀਂ ਸੀ। ਹੁਣ ਉਹਦਾ ਕਹਿੰਦਾ ਕਿ ਉੱਥੇ ਬੈਠ ਕੇ ਉਹ ਰੋਣ ਲੱਗ ਗਿਆ। ਜਦੋਂ ਰੋਵੇ ਤੇ ਉਹਦੀ ਪਤਨੀ ਨੇ ਕਿਹਾ ਕਿ ਪਰਮਾਤਮਾ ਉਹਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ, ਐਵੇਂ ਹੀ ਕੋਈ ਹੱਲ ਨਹੀਂ ਹੋਣਾ। ਉਹਦੀ ਪਤਨੀ ਨੇ ਉੱਥੇ ਬੜੇ ਸਾਰੇ ਪੱਥਰ ਪਏ ਹੋਏ ਸਨ ਤੇ ਉਹਨਾਂ ਪੱਥਰ ਲੱਕੜਾਂ ਨੂੰ ਉਹ ਸਾਰਾ ਕੁਝ ਇਕੱਠਾ ਕੀਤਾ ਤੇ ਉੱਥੇ ਜਿਹੜੇ ਰੁੱਖ ਸਨ ਉਹਨੇ ਉਹਦੇ ਨਾਲ ਬੜਾ ਹੀ ਸੋਹਣਾ ਉੱਥੇ ਰਹਿਣ ਲਈ ਇੱਕ ਛੰਨ ਕਹਿ ਲਓ ਕਿ ਝੌਂਪੜੀ ਜਿਹੀ ਬਣਾ ਲਈ। ਹੁਣ ਉੱਚਾ ਥਾਂ ਸੀ ਤੇ ਉੱਥੇ ਜਦੋਂ ਬਣਾਇਆ ਤੇ ਉਹਨਾਂ ਦੇ ਕੋਲ ਜੋ ਵੀ ਹੈਗਾ ਸੀ ਖਾਣ ਪੀਣ ਨੂੰ ਖਾਣ ਲੱਗ ਪਏ। ਕਹਿਣ ਲੱਗੇ ਕਿੰਨੇ ਕੁ ਦਿਨ ਐਵੇਂ ਗੁਜ਼ਾਰਾ ਹੋਵੇਗਾ। ਉਹ ਕਹਿੰਦੀ ਕੋਈ ਨਾ, ਪਰਮਾਤਮਾ ਰਾਹ ਬੰਦ ਕਰਦਾ ਏ ਤੇ 100 ਰਾਹ ਖੋਲ੍ਹ ਵੀ ਦਿੰਦਾ ਹੈ। ਉਹ ਰਾਤ ਬੜਾ ਹੀ ਮੀਂਹ ਪਿਆ। ਮੀਂਹ ਪੈਣ ਤੋਂ ਬਾਅਦ ਜਦੋਂ ਸਵੇਰ ਹੋਈ ਨਾ, ਉਹਦਾ ਘਰ ਵਾਲਾ ਫਿਰ ਮੱਥੇ ਤੇ ਹੱਥ ਧਰ ਬੈਠ ਕੇ ਰੋਈ ਜਾਵੇ। ਉਹਦੀ ਪਤਨੀ ਕਹਿੰਦੀ, ਵੇਖੋ ਮੀਂਹ ਪੈਣ ਨਾਲ ਜਿੰਨੇ ਪੱਥਰ ਸਨ ਉਹ ਬਾਹਰ ਨਿਕਲ ਆਏ ਹਨ, ਮਿੱਟੀ ਪੋਲੀ ਹੋ ਗਈ ਹੈ। ਜੇ ਆਪਾਂ ਚਾਹੀਏ ਨਾ, ਆਪਾਂ ਸਾਰੇ ਇਹ ਪੱਥਰ ਵਿੱਚੋਂ ਕੱਢ ਕੇ ਇਹਦੇ ਨਾਲ ਥੱਲੇ ਧਰਤੀ ਜਿਹੜੀ ਹੈ ਉਹ ਥੋੜ੍ਹੀ ਠੀਕ ਹੋ ਜਾਵੇਗੀ। ਉਹਨਾਂ ਸਾਰੇ ਚਾਰ ਜਾਣਿਆਂ ਨੇ ਮਿਲ ਕੇ ਸਾਰੇ ਪੱਥਰ ਚੁੱਕ ਲਏ। ਕੋਈ 2-3 ਦਿਨਾਂ ਵਿੱਚ ਉਹ ਸਾਰੇ ਪੱਥਰ ਚੁਗੇ ਗਏ। ਹੁਣ ਉਹਨਾਂ ਪੱਥਰਾਂ ਦੇ ਨਾਲ ਉਸ ਟਿੱਲੇ ਤੋਂ ਥੱਲੇ ਉਤਰਨ ਲਈ ਉਹਨਾਂ ਨੇ ਰਾਹ ਬਣਾ ਲਿਆ। ਜਿਹੜੀ ਅੱਗੇ ਥਾਂ ਸੀ ਉਹ ਬੜੀ ਸਾਫ਼ ਤੇ ਸੁਥਰੀ ਹੋ ਗਈ। ਹੁਣ ਉਹਨੇ ਕਿਹਾ ਕਿ ਮੇਰੇ ਕੋਲ ਪੈਸਾ ਟਕਾ ਵੀ ਹੈ, ਹੌਲੀ ਹੌਲੀ ਕਰਕੇ ਉਸਨੇ ਜੋੜਿਆ ਸੀ। ਤੇ ਉਸਨੇ ਕਿਹਾ, ਜਾਓ ਇਸ ਦੇ ਨਾਲ ਸੇਠ ਤੋਂ ਬੀਅ ਲੈ ਕੇ ਆਓ। ਸੇਠ ਕੋਲ ਗਏ ਤੇ ਬੀਅ ਮੰਗਿਆ। ਉਹਨੇ ਪੈਸਿਆਂ ਦਾ ਬੀਅ ਕਿੱਥੋਂ ਆਉਣਾ ਸੀ, ਪਰ ਸੇਠ ਨੂੰ ਨਾ ਤਰਸ ਆ ਗਿਆ। ਉਹਨੂੰ ਥੋੜ੍ਹੇ ਜਿਹੇ ਬੀਅ ਜਿਹੜੇ ਸਨ ਕਿਹਾ ਕਿ ਤੂੰ ਲੋੜ ਹੈ ਜਿੰਨੀ ਤੂੰ ਲੈ ਜਾ, ਮੈਨੂੰ ਵਾਪਸ ਕਰ ਜਾਵੀਂ। ਉਹਨੇ ਬੀਅ ਦੇ ਦਿੱਤੇ ਤੇ ਚਾਰਾਂ ਜਾਣਿਆਂ ਨੇ ਰਲ ਮਿਲ ਕੇ ਫਸਲ ਬੀਜੀ। ਰੱਬ ਨੇ ਵੀ ਰੰਗ ਭਾਗ ਲਾਏ। ਆਖਦੇ ਹਨ ਜਨ ਕਿ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਹਨ ਤੇ ਉਹਦੀ ਨੀਤ ਨੂੰ ਮੁਰਾਦ ਲੱਗੀ। ਹੁਣ 6 ਮਹੀਨਿਆਂ ਦੀ ਜਿਹੜੀ ਫਸਲ ਸੀ ਉਹਦੇ ਘਰ ਬਹੁਤ ਸੋਹਣੀ ਹੋਈ। ਕਹਿੰਦੇ ਕਿ ਦਾਲ ਜਿਹੜੀ ਕਣਕ ਸੀ ਉਹ ਸਾਰਾ ਕੁਝ ਬਹੁਤ ਸੋਹਣਾ ਹੋਇਆ। ਹੁਣ ਉਹਦੀ ਪਤਨੀ ਨੇ ਕਿਹਾ ਆਪਣੇ ਜੋਗਾ ਉਹਨਾਂ ਹਿੱਸਾ ਰੱਖ ਕੇ ਉਹ ਕਹਿੰਦੀ ਸਾਰੇ ਸ਼ਾਹੂਕਾਰ ਦਾ ਜੋ ਵਪਾਰ ਕਰਨਾ ਹੈ ਪਹਿਲਾਂ ਉਸ ਨੂੰ ਵਾਪਸ ਕਰਕੇ ਆਓ। ਹੁਣ ਉਹਨੇ ਕਿਹਾ ਵੇਖੋ ਜਿਹੜੇ ਆਪਣੇ ਨਗਰ ਤੇ ਆਪਣੇ ਘਰ ਨੂੰ ਜਿਹੜਾ ਆਸ਼ਰਮ ਹੈ ਨਾ, ਉਹ ਸਰਾਂ ਜਿਹੜੀ ਬਣਾ ਦਿੱਤੀ ਗਈ ਹੈ ਉੱਥੋਂ ਰਾਹਗੀਰ ਮੁਸਾਫਿਰ ਲੰਘਦੇ ਹਨ, ਆਪਣੇ ਹਿੱਸੇ ਦਾ ਵੀ ਦਾਨ ਪੁੰਨ ਉੱਥੇ ਕਰਕੇ ਆਓ। ਹੁਣ ਉਹ ਦਾਲ ਤੇ ਜਿਹੜੀ ਕਣਕ ਸੀ ਝੋਲੇ ਵਿੱਚ ਪਾਈ ਤੇ ਸਾਰਾ ਕੁਝ ਲੈ ਕੇ ਉਹ ਉੱਥੇ ਗਿਆ। ਉਹ ਜਦੋਂ ਸ਼ਾਹੂਕਾਰ ਨੇ ਉਹਨਾਂ ਨੂੰ ਪਿੰਡ ਦਾ ਜਿਹੜਾ ਮੋਤਵਾਰ ਸੀ ਉਹਨੇ ਵੇਖਿਆ ਤਾਂ ਉਹਨੂੰ ਆਇਆ ਕਿ ਇਹ ਬਲਦ ਗੱਡੀ ਲੱਦ ਕੇ ਉਹਨੂੰ ਕਹਿੰਦਾ ਕਿ ਤੂੰ ਕਿਵੇਂ ਪਿੰਡ ਦੀ ਜੂਹ ਟੱਪ ਆਇਆ ਹੈ। ਉਹਨੇ ਕਿਹਾ ਜੀ ਇੱਥੇ ਰਾਹਗੀਰ ਮੁਸਾਫਿਰ ਲੰਘਦੇ ਨੇ, ਪ੍ਰਸ਼ਾਦਾ ਪਾਣੀ ਬਣਦਾ ਹੈ, ਮੈਂ ਆਪਣਾ ਹਿੱਸਾ ਦੇਣ ਆਇਆ ਹਾਂ।
ਉਹ ਕਹਿੰਦੇ ਕਿ ਐਡਾ ਤੂੰ ਕਿਵੇਂ ਹੋ ਗਿਆ, ਆਪਣਾ ਹਿੱਸਾ ਜਿਹੜਾ ਤੂੰ ਸਾਨੂੰ ਦੇਣ ਆਇਆ ਹੈ, ਜਿਹੜੇ ਪੈਰਾਂ ਨਾਲ ਆਇਆ ਉਹਨਾਂ ਪੈਰਾਂ ਨਾਲ ਮੁੜ ਜਾ। ਵਿਚਾਰਾ ਸਾਰਾ ਸਮਾਨ ਲੈ ਕੇ ਚਲਿਆ ਗਿਆ ਤੇ ਘਰ ਗਿਆ। ਪਤਨੀ ਆਖਦੀ, ਸਮਾਨ ਕਿਉਂ ਵਾਪਸ ਲੈ ਕੇ ਆਏ ਹੋ? ਕਹਿੰਦੇ ਉਹਨਾਂ ਕਿਹਾ, ਜੀ ਜਿੰਨੀ ਸਾਨੂੰ ਜ਼ਰੂਰਤ ਨਹੀਂ ਹੈਗੀ ਅਸੀਂ ਤੁਹਾਡੇ ਤੋਂ ਲੈ ਲਾਂਗੇ, ਹੁਣ ਅਸੀਂ ਨਹੀਂ ਲੈਣਾ। ਉਹਨੇ ਸਾਰਾ ਸਮਾਨ ਲਿਆ ਕੇ ਵਾਪਸ ਕੀਤਾ। ਹੁਣ ਉਹ ਜਿਹੜਾ ਟਿੱਲਾ ਸੀ ਉਹ ਬੜਾ ਚੰਗਾ ਬਣਾ ਲਿਆ। ਉਹਨਾਂ ਫਸਲ ਵਾੜੀ ਖੇਤੀ ਕਰਦੇ। ਹੁਣ ਅਗਲਾ 2-3 ਦਿਨ ਲੰਘੇ ਤੇ ਮੀਂਹ ਪੈਣਾ ਸ਼ੁਰੂ ਹੋਇਆ। ਹੁਣ ਮੀਂਹ ਵੀ ਇੰਨਾ ਪਿਆ ਨਾ ਕਿ ਕਹਿੰਦੇ ਕਿ ਸਾਰੇ ਨਗਰ ਵਿੱਚ ਹੜ੍ਹ ਆ ਗਿਆ। ਹੜ੍ਹ ਤੋਂ ਬਚਣ ਲਈ ਸਾਰਿਆਂ ਨੇ ਸਲਾਹ ਕੀਤੀ ਕਿ ਟਿੱਲਾ ਹੀ ਹੈ ਜਿੱਥੇ ਅਸੀਂ ਜਾ ਕੇ ਜਾਨ ਬਚਾ ਸਕਦੇ ਹਾਂ। ਹੁਣ ਸਾਰੇ ਜਾਣੇ ਉੱਥੇ ਜਾ ਕੇ ਬੈਠ ਗਏ। ਹੁਣ ਜਦੋਂ ਰਾਤ ਹੋਈ ਤਾਂ ਉਹਨਾਂ ਨੇ ਸਾਰਿਆਂ ਦੇ ਲਈ ਦਾਲ ਚੌਲ ਬਣਾ ਲਏ ਤੇ ਉਹਨਾਂ ਨੂੰ ਆਵਾਜ਼ ਲਗਾਈ। ਹੁਣ ਪਿੰਡ ਦਾ ਜਿਹੜਾ ਮੋਹਤਬਾਰ ਸੀ ਕਹਿਣ ਲੱਗਾ ਕਿ ਤੂੰ ਇੰਨੇ ਜੋਗਾ ਹੋ ਗਿਆ ਕਿ ਸਾਨੂੰ ਸੇਠਾਂ ਤੇ ਸ਼ਾਹੂਕਾਰਾਂ ਨੂੰ ਪ੍ਰਸ਼ਾਦਾ ਖਵਾਵੇਂਗਾ। ਉਹਨੇ ਬੜੇ ਮੰਦੇ ਚੰਗੇ ਸ਼ਬਦ ਬੋਲੇ ਤੇ ਪਤਨੀ ਵਿਚਾਰੀ ਕੁਝ ਨਾ ਬੋਲੀ। ਉਹਨੇ ਉਵੇਂ ਹੀ ਕੜਾਹੀਆਂ ਢੱਕ ਕੇ ਰੱਖ ਦਿੱਤੀਆਂ। ਸਵੇਰ ਹੋਈ ਤੇ ਉਹਨੇ ਕਿਹਾ, ਵੇਖੋ ਬਜ਼ੁਰਗ ਜੀ, ਬੱਚੇ ਵੀ ਹਨ ਤੇ ਭੁੱਖ ਨਾਲ ਜਿਹੜੇ ਉਹ ਵਿਲਕ ਰਹੇ ਹਨ, ਰੋ ਤੇ ਕੁਰਲਾ ਰਹੇ ਹਨ। ਮੇਰੇ ਹੱਥ ਦਾ ਨਹੀਂ ਖਾਣਾ ਤੇ ਆਜੋ ਆਪੇ ਹੀ ਦਾਲ ਚੌਲ ਬਣਾ ਕੇ ਰਿੰਨ੍ਹ ਕੇ ਖਾ ਲਓ। ਫਿਰ ਉਹ ਜਿਹੜੇ ਅੱਗੇ 4-5 ਜਾਣੇ ਸਨ ਉਹ ਕਹਿਣ ਲੱਗੇ, ਸਾਨੂੰ ਭੁੱਖ ਮਨਜ਼ੂਰ ਹੈ ਪਰ ਤੇਰੇ ਕੋਲ ਨਹੀਂ ਖਾਵਾਂਗੇ। ਇੱਦਾਂ ਹੀ ਅਗਲਾ ਦਿਨ ਸਾਰਾ ਲੰਘ ਗਿਆ। ਹੁਣ ਸਾਰੇ ਹੀ ਪਾਸੇ ਪਾਣੀ ਸੀ, ਘਰ ਜਾ ਨਹੀਂ ਸਕਦੇ। ਜਦੋਂ ਅਗਲਾ ਤੇ ਤੀਜਾ ਦਿਨ ਹੋਇਆ, ਸਵੇਰ ਹੋਈ, ਇੱਕ ਬਜ਼ੁਰਗ ਮਾਈ ਆਪਣੀ ਪੋਤਰੀ ਦੇ ਨਾਲ ਉਹਦੇ ਕੋਲ ਆਈ। ਆ ਕੇ ਆਖਦੀ, ਤੇਰੇ ਕੋਲ ਕੁਝ ਖਾਣ ਨੂੰ ਹੈ? ਉਹਨੇ ਕਿਹਾ, ਹਾਂ ਮਾਈ, ਦਾਲ ਤੇ ਚੌਲ ਰਿੰਨੇ ਪਏ ਹਨ, ਤੂੰ ਖਾਣੇ ਹਨ ਤੇ ਖਾ ਲੈ। ਉਹਨੇ ਥਾਲੀ 'ਚ ਆਪਣੀ ਪੋਤਰੀ ਨੂੰ ਦਾਲ ਚੌਲ ਪਾ ਕੇ ਦਿੱਤੇ ਤੇ ਨਾਲੇ ਆਪ ਵੀ ਖਾ ਲਏ। ਪਿੰਡ ਦੇ ਉਹ ਜਿਹੜੇ ਆਗੂ ਬਣੇ ਸਨ ਕਹਿਣ ਲੱਗੇ, ਇਹਨਾਂ ਦੇ ਘਰ ਦਾ ਖਾਵੇਂਗੀ? ਜੇ ਤੂੰ ਇਹਨਾਂ ਦੇ ਘਰ ਦਾ ਖਾਵੇਂਗੀ ਤੇ ਸ਼ਾਹੂਕਾਰਾਂ ਦੇ ਪਿੰਡ ਵਿੱਚ ਨਹੀਂ ਆ ਸਕਦੀ। ਕਹਿੰਦੀ ਕਿ ਕੋਈ ਨਾ, ਜੇ ਜਾਨ ਬਚ ਗਈ ਤੇ ਸ਼ਾਹੂਕਾਰਾਂ ਦੇ ਪਿੰਡ ਵਿੱਚ ਵੀ ਆ ਜਾਵਾਂਗੇ। ਹੁਣ ਸ਼ਾਮ ਦੁਪਹਿਰ ਤੱਕ ਅੱਧਾ ਪਿੰਡ ਉੱਥੇ ਜਾ ਕੇ ਖਾਣਾ ਖਾਣ ਲੱਗਾ। ਅਗਲੀ ਸਵੇਰ ਹੋਈ, ਸਾਰੇ ਪਿੰਡ ਦੇ ਲੋਕ ਉੱਥੇ ਆ ਕੇ ਖਾਣ ਲੱਗ ਪਏ। ਬਸ ਉਹ 4-5 ਪਰਿਵਾਰ ਸਨ, ਉਹ ਅਜੇ ਵੀ ਭੁੱਖੇ ਬੈਠੇ ਸਨ। ਉਹਨਾਂ ਦਾ ਬੜਾ ਹੀ ਬੁਰਾ ਹਾਲ ਸੀ। ਹੁਣ ਪਤੀ ਪਤਨੀ ਤੇ ਉਹ ਬੱਚੇ ਉਹਨਾਂ ਦੇ ਕੋਲ ਗਏ। ਜਾ ਕੇ ਹੱਥ ਜੋੜ ਕੇ ਕਹਿਣ ਲੱਗੇ, ਸਾਡੇ ਦਾਨ ਪੁੰਨ ਦਾ ਓਨਾ ਚਿਰ ਕੀ ਅਸਰ ਜਿੰਨਾ ਚਿਰ ਤੁਹਾਡੇ ਜਿਹੜੇ ਬੱਚੇ ਵੀ ਭੁੱਖ ਨਾਲ ਵਿਲਕਦੇ ਪਏ ਹਨ, ਤੁਹਾਡੇ ਬਜ਼ੁਰਗ ਵੀ ਹਨ ਤੇ ਆਓ ਤੁਸੀਂ ਵੀ ਪ੍ਰਸ਼ਾਦਾ ਖਾਓ। ਇੰਨੀ ਕਹਿਣ ਦੀ ਦੇਰ ਸੀ, ਉਹਨਾਂ ਦੇ ਬੱਚੇ ਤੇ ਬਜ਼ੁਰਗ ਵੀ ਜਾ ਕੇ ਖਾਣ ਲੱਗੇ। ਉਹ 5 ਜਾਣੇ ਆਪ ਨਾ ਆਏ। ਉਹਨਾਂ ਨੇ ਆਪ ਵੀ ਕਿਹਾ ਕਿ ਤੁਸੀਂ ਵੀ ਜਾ ਕੇ ਨਾ ਛਕੋ, ਪਰ ਕਿਹੜੇ ਮੂੰਹ ਨਾਲ ਛਕਦੇ। ਹੁਣ ਜਦੋਂ ਚੌਥਾ ਤੇ ਪੰਜਵਾਂ ਦਿਨ ਹੋਇਆ, ਜਦੋਂ ਬਿਲਕੁਲ ਹੱਦ ਹੋ ਗਈ, ਉਹਨਾਂ ਨੇ ਵੀ ਆ ਕੇ ਪ੍ਰਸ਼ਾਦਾ ਛਕ ਲਿਆ। ਆ ਕੇ ਨਾਲੇ ਉਸ ਕੋਲੋਂ ਮਾਫੀ ਮੰਗੀ। ਕਹਿਣ ਲੱਗੇ, ਸਾਨੂੰ ਮਾਫ ਕਰੀਂ, ਅਸੀਂ ਤੈਨੂੰ ਪਿੰਡ ਚੋਂ ਕੱਢ ਦਿੱਤਾ ਸੀ ਤੇ ਤੂੰ ਅੱਜ ਸਾਨੂੰ ਦਾਨ ਪੁੰਨ ਕਰਦਾ ਪਿਆ ਹੈ, ਪ੍ਰਸ਼ਾਦਾ ਦਿੰਦਾ ਪਿਆ ਹੈ।
ਢਿੱਡ ਭਰਦਾ ਪਿਆ ਹੈ। ਉਹ ਕਹਿੰਦਾ, ਕੋਈ ਨਾ, ਜੋ ਹੁੰਦਾ ਚੰਗੇ ਲਈ ਹੁੰਦਾ। ਤੁਸੀਂ ਜੇ ਪਿੰਡ ਚੋਂ ਨਾ ਕੱਢਦੇ ਅਸੀਂ ਇੱਥੇ ਨਾ ਆਉਂਦੇ। ਤੇ ਪਿੰਡ 'ਚ ਮੋਚੀ ਦਾ ਕੰਮ ਕਰਕੇ ਇੱਕ ਸਮੇਂ ਦਾ ਢਿੱਡ ਭਰਦਾ ਸੀ, ਇੱਥੇ ਆ ਕੇ ਅਸੀਂ ਤਿੰਨ ਸਮੇਂ ਦਾ ਸੋਹਣਾ ਪ੍ਰਸ਼ਾਦਾ ਖਾਈਦਾ ਹੈ। ਉਹਨੇ ਕਿਹਾ, ਪਰ ਉਸ ਦਿਨ ਜੇ ਤੂੰ ਰਸਦ ਲੈ ਕੇ ਪਿੰਡ ਗਿਆ ਸੀ, ਅਸੀਂ ਤੇਰੀ ਮੋੜ ਦਿੱਤੀ ਸੀ, ਉਹਦੇ ਲਈ ਸਾਨੂੰ ਮਾਫ ਕਰ ਦੇ। ਕਹਿੰਦਾ ਜੀ, ਜੋ ਹੋਇਆ ਚੰਗੇ ਲਈ ਹੋਇਆ। ਜੇਕਰ ਉਸ ਦਿਨ ਤੁਸੀਂ ਰਸਦ ਰੱਖ ਲੈਂਦੇ, ਅੱਜ ਤੁਸੀਂ ਸਾਰੇ ਜਾਣੇ ਪ੍ਰਸ਼ਾਦਾ ਪਾਣੀ ਨਹੀਂ ਸੀ ਛਕਣਾ। ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਉਹਨੇ ਕਿਹਾ, ਅਸੀਂ ਤੈਨੂੰ ਪਿੰਡ ਵਿੱਚੋਂ ਕੱਢ ਦਿੱਤਾ। ਹੁਣ ਜਦੋਂ ਪਾਣੀ ਹੌਲੀ ਹੌਲੀ ਚਾਰੇ ਪਾਸਿਆਂ ਤੋਂ ਚੜ੍ਹਿਆ ਪਿਆ ਹੈ ਤੇ ਕਹਿੰਦੇ ਕਿ ਜੇ ਤੇਰੀ ਸੁਣਦੇ ਹਾਂ ਤੇ ਪਰਮਾਤਮਾ ਦੇ ਅੱਗੇ ਤੂੰ ਅਰਦਾਸ ਕਰ, ਹੱਥ ਜੋੜ ਕੇ, ਪਰਮਾਤਮਾ ਸਭ ਦੀ ਸੁਣਦਾ ਹੈ, ਇਹਨਾਂ ਦਾ ਵੀ ਦੁੱਖ ਸੁਣ ਲੈ। ਕਹਿੰਦੇ ਕਿ ਅਗਲੇ ਦਿਨ ਮੀਂਹ ਹਟ ਗਿਆ ਤੇ ਪਾਣੀ ਹੌਲੀ ਹੌਲੀ ਨਗਰ ਚੋਂ ਨਿਕਲ ਗਿਆ। ਸਾਰੇ ਜਾਣੇ ਕਹਿੰਦੇ ਕਿ ਤੂੰ ਪਿੰਡ ਚੱਲ। ਕਹਿੰਦਾ ਕਿ ਨਹੀਂ, ਮੈਂ ਉੱਥੇ ਨਹੀਂ ਜਾਣਾ, ਮੈਂ ਇੱਥੇ ਖੁਸ਼ ਹਾਂ। ਪਰਮਾਤਮਾ ਜੋ ਕਰਦੇ ਹਨ ਚੰਗਾ ਹੀ ਕਰਦੇ ਹਨ। ਇਸੇ ਤਰ੍ਹਾਂ ਉਹ ਉੱਥੇ ਹੀ ਰਹਿਣ ਲੱਗਾ। ਉਹ ਕਹਿੰਦਾ ਜੀ, ਮੈਨੂੰ ਇੱਕ ਚੀਜ਼ ਸਮਝ ਆ ਗਈ, ਪਰਮਾਤਮਾ ਜੋ ਕਰਦੇ ਹਨ ਚੰਗਾ ਹੀ ਕਰਦੇ ਹਨ। ਦੂਜੀ ਚੀਜ਼, ਜਦੋਂ ਆਪਾਂ ਦਾਨ ਪੁੰਨ ਚੰਗੇ ਲਈ ਕਰਦੇ ਹਾਂ, ਉਹ ਮੁੜ ਕੇ ਆਉਂਦਾ ਹੈ। ਮੈਂ ਉੱਥੇ ਬੈਠ ਕੇ ਮੋਚੀ ਦਾ ਕੰਮ ਕਰਦਾ ਸੀ, ਮੇਰੇ ਕੋਲ ਜੋ ਰੁੱਖਾ ਮਿੱਸਾ ਸੀ ਉਹਦੇ ਵਿੱਚੋਂ ਕਿਸੇ ਦਾ ਦਾਨ ਪੁੰਨ ਕਰ ਦਿੰਦਾ ਸੀ। ਉਹਦੇ ਸਦਕਾ ਪਰਮਾਤਮਾ ਨੇ ਅੱਜ ਮੈਨੂੰ ਰੰਗ ਭਾਗ ਲਾ ਦਿੱਤੇ ਹਨ। ਅੱਜ ਭਾਵੇਂ ਮੈਂ ਮੁੱਠ ਦਾਲ ਦੀ ਤੁਹਾਨੂੰ ਜਿਹੜੀ ਖਵਾਈ ਹੈ ਨਾ, ਉਹ ਪਰਮਾਤਮਾ ਦਾ ਹੀ ਫਲ ਹੈ ਮੈਨੂੰ ਜੋ ਮਿਲਿਆ ਹੋਇਆ ਹੈ। ਇਸ ਲਈ ਦਾਨ ਪੁੰਨ ਜ਼ਰੂਰ ਕਰੋ ਤੇ ਕਿਸੇ ਦਾ ਮਾੜਾ ਸ਼ਬਦ ਕਦੇ ਨਾ ਬੋਲੋ। ਕਿਸੇ ਨੂੰ ਮਾੜੇ ਸ਼ਬਦਾਂ ਦਾ ਨਤੀਜਾ ਤੁਹਾਨੂੰ ਜਲਦੀ ਹੀ ਮਿਲ ਜਾਵੇਗਾ। ਇਸ ਲਈ ਭਾਵੇਂ ਮੁੱਠ ਦਾਲ ਦੀ ਤੇ ਭਾਵੇਂ ਚੌਲਾਂ ਦੀ ਦਾਨ ਕਰੋ, ਪਰਮਾਤਮਾ ਤੁਹਾਡੀਆਂ ਝੋਲੀਆਂ ਦੁੱਗਣੀਆਂ ਭਰ ਦੇਣਗੇ। ਸੋ ਸਾਧ ਸੰਗਤ ਜੀ, ਤੁਸੀਂ ਵੀ ਜੇਕਰ ਕਿਸੇ ਹਫ਼ਤੇ ਦੇ ਵਿੱਚ ਇੱਕ ਦਿਨ ਹੀ ਗੁਰੂ ਘਰ ਦੇ ਵਿੱਚ ਜਾਂ ਕਿਸੇ ਗਰੀਬ ਨੂੰ ਦਾਨ ਪੁੰਨ ਕਰਦੇ ਹੋ ਨਾ, ਤਾਂ ਪਰਮਾਤਮਾ ਜੀ ਤੁਹਾਡੀਆਂ ਦੁੱਗਣੀਆਂ ਝੋਲੀਆਂ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।